ਜਾਣੀ ਇਹਨਾਂ ਨੇ ਹਰ ਇੱਕ ਬੰਦੇ ਦੇ ਦਿਮਾਗ 'ਚ ਪਾਤਾ ਵੀ ਜਿਹੜੇ ਕਿਸਾਨ ਨੇ ਇਹ ਸੜਕਾਂ ਬੰਦ ਕਰੀ ਬੈਠੇ ਆ, ਵੀ ਆਮ ਵਪਾਰੀ ਦਾ ਜਿਹੜਾ ਨੁਕਸਾਨ ਹੋ ਰਿਹਾ। ਬਾਈ ਪੰਜ ਸੱਤ ਵਾਰ ਉਹ ਸਟੇਜ ਤੇ ਪਹੁੰਚੇ, ਉਹਨਾਂ ਨੇ ਜਾਣੀ ਉੱਥੇ ਹਮਲਾ ਕਰਨ ਦੀ ਕੋਸ਼ਿਸ਼ ਵੀ ਕੀਤੀ।
ਸਟੇਜ ਤੇ?
ਬਿਲਕੁਲ ਸਟੇਜ ਤੇ ਜੀ, ਅਹ ਜਿਹੜੀ ਸੰਭੂ ਦੀ ਸਟੇਜ ਚੱਲਦੀ ਸੀਗੀ, ਪੰਜ ਸੱਤ ਵਾਰ ਉਹ ਗਏ, ਸੱਤਾ ਤੇ ਬੈਠਣਾ ਸੀਗਾ, ਗੱਦੀ ਤੇ ਬੈਠਣਾ ਸੀਗਾ। ਇਹ ਐਂ ਕਹਿੰਦੇ ਸੀ ਪੰਜ ਮਿੰਟ 'ਚ, ਬਸ ਪੰਜ ਮਿੰਟ 'ਚ ਐਮਐਸਪੀ ਦੇ ਦਾਂਗੇ, ਇਹਨਾਂ ਦੀ ਆਮ ਗੱਲ ਸੀਗੀ। ਪਰ ਬਾਈ ਆ ਪੰਜ ਮਿੰਟ ਦਾ ਕੀ ਦੇਣੇ ਸੀਗੇ, ਤਿੰਨ ਸਾਲ ਲੰਘ ਗਏ। ਇੱਕ ਪਾਸੇ ਸਾਨੂੰ ਮੀਟਿੰਗ ਤੇ ਬੁਲਾਇਆ ਜਾਂਦਾ, ਸਾਡੇ ਨਾਲ ਜਾਣੀ ਐਡਾ ਖੰਜਰ ਮਾਰਿਆ ਜਾਂਦਾ, ਧੋਖਾ ਕੀਤਾ ਜਾਂਦਾ। ਜਿੰਨੇ ਸਾਡੇ ਕਿਸਾਨ ਉੱਥੇ ਦੀ- ਅਹ ਮੋਹਾਲੀ ਪਹੁੰਚਦੇ ਆ ਬਈ, ਜਦੋਂ ਮੋਹਾਲੀ ਦੇ ਵਿੱਚ ਐਂਟਰ ਹੁੰਦੇ ਆ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਮੋਹਾਲੀ ਦੇ ਵਿੱਚ ਬਿਆਨ ਆਉਂਦਾ ਭਗਵੰਤ ਮਾਨ ਦਾ, ਹਾਸੋ ਹੀ ਨਾ, ਕਹਿੰਦਾ ਬਾਈ ਜਿਹੜੇ ਆ ਕਿਸਾਨ ਭਰਾ ਨੇ ਇਹ ਅੱਜ ਕੱਲ ਪੈਰਲਲ ਸਰਕਾਰ ਚਲਾਉਣ ਲੱਗ ਗਏ। ਕਹਿੰਦਾ ਜਿੱਥੇ ਜੀ ਕਰਦਾ, ਚਾਹੇ ਕਿਸੇ ਦਾ ਤਲਾਕ ਹੋ ਰਿਹਾ, ਉੱਥੇ ਜਾ ਕੇ ਬੈਠ ਗਏ।
ਸੱਸ ਨੂੰਹ ਦੀ ਲੜਾਈ 'ਚ।
ਸੱਸ ਨੂੰਹ ਦੀ ਲੜਾਈ 'ਚ ਜਾ ਕੇ ਬੈਠ ਗਏ। ਪਿੰਡਾਂ 'ਚ ਪੋਸਟਰ ਲੱਗਣੇ ਸ਼ੁਰੂ ਹੋ ਗਏ ਵੀ ਪਿੰਡਾਂ 'ਚ ਇਹ ਆਮ ਪਾਰਟੀ ਦਾ ਵੜਨਾ ਸਖਤ ਮਨਾ, ਮੰਤਰੀਆਂ ਦੇ ਘਰ ਘੇਰਾਂਗੇ ਬਾਈ, ਵੱਡੀ ਗਿਣਤੀ 'ਚ ਘੇਰਾਂਗੇ। ਦੇਖ ਲਿਓ ਤੁਸੀਂ ਲੋਕ ਕਿਹੜੀ ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਭਰ ਭਰ ਕੇ ਜਾਣੀ ਇਹਨਾਂ ਨੂੰ ਘਰਾਂ ਤੋਂ ਨਿਕਲਣਾ ਬੰਦ ਕਰ ਦਾਂਗੇ। ਬਾਈ ਜੀ ਟਰਾਲੀਆਂ ਭਰ ਕੇ ਪੁਲਿਸ ਦੇ ਬੰਦੇ, ਇਹ ਪ੍ਰਸ਼ਾਸਨ ਦੇ ਬੰਦੇ, ਘਨੌਰ ਦੇ ਬੰਦੇ ਜਾਣੀ ਐਂ ਟਰਾਲੀਆਂ ਭਰ ਕੇ ਲੈ ਕੇ ਆਇਆ ਬਾਈ, ਜਿਵੇਂ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਆਪਣਾ ਦੇਸ਼ ਮਤਲਬ ਉਸ ਟਾਈਮ ਹੱਲਾ ਪਿਆ, ਉਸੇ ਤਰ੍ਹਾਂ ਦਾ ਹੱਲਾ ਬਈ ਆ ਸਾਡੇ ਸਮਾਨ ਦੇ ਉੱਤੇ ਪਿਆ। ਜਾਣੀ ਉਹੀ ਚੁਰਾਸੀ ਵਾਲਾ ਜਿਹੜਾ ਕੇਪੀਐਸ ਗਿੱਲ ਵਾਲਾ ਜਾਣੀ ਚਿਹਰਾ ਸੀ, ਉਹ ਆ ਪੁਲਿਸ ਦਾ ਅੱਜ ਬਾਈ ਨੰਗਾ ਹੋ ਗਿਆ। ਜਿੱਥੇ ਗੁਰੂ ਮਹਾਰਾਜ ਗ੍ਰੰਥ ਸਾਹਿਬ ਜੀ ਦਾ ਬੇਅਦਬੀ ਕੀਤੀ ਆ, ਉੱਥੇ ਸਾਡੇ ਸੱਤਰ ਸੱਤਰ, ਪਝੱਤਰ ਪਝੱਤਰ, ਅੱਸੀ ਅੱਸੀ ਸਾਲ ਦੇ ਬਜ਼ੁਰਗ ਪਏ ਸੀ ਬਾਈ, ਸੁੱਤੇ ਪਿਆਂ ਨੂੰ ਘੜੀਸ ਘੜੀਸ ਕੇ ਚੱਕਿਆ ਉੱਥੋਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਬੀਤੇ ਦਿਨੀ ਕਿਸਾਨਾਂ ਦੇ ਖਨੌਰੀ ਤੇ ਸੰਭੂ ਮੋਰਚਿਆਂ ਦੇ ਉੱਤੇ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਸਖਤ ਐਕਸ਼ਨ ਹੁੰਦਾ ਹੈ। ਉਸ ਤੋਂ ਬਾਅਦ ਕਿਸਾਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ, ਰਸਤੇ ਖੁਲਵਾਏ ਜਾਂਦੇ ਨੇ, ਸਮਾਨ ਚੋਰੀ ਹੋਣ ਦੀਆਂ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ। ਕਿਸਾਨ ਆਗੂ ਗਮਦੂਰ ਸਿੰਘ ਤੇ ਜਰਨੈਲ ਸਿੰਘ ਜੀ ਨੇ ਸਾਡੇ ਨਾਲ। ਕੁਝ ਕੁ ਕਿਸਾਨ ਆਗੂ ਨੂੰ ਰਾਤ ਰਿਹਾ ਵੀ ਕੀਤਾ ਗਿਆ। ਸਾਰੀ ਗੱਲਬਾਤ ਜਾਣਦੇ ਹਾਂ ਕੀ ਚੱਲ ਰਿਹਾ ਅੱਗੇ। ਹਾਂਜੀ ਗਮਦੂਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਗਮਦੂਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਪੰਜਾਬ ਸਰਕਾਰ ਦੇ ਐਕਸ਼ਨ ਨੂੰ? ਕਹਿੰਦੇ ਜੀ ਨੁਕਸਾਨ ਹੋ ਰਿਹਾ ਸੀ ਪੰਜਾਬ ਦਾ, ਇਸ ਲਈ ਇਹ ਐਕਸ਼ਨ ਲਿੱਤਾ।
ਬਿਲਕੁਲ ਜੀ, ਨੈਰੇਟਿਵ ਕਹਿੰਦੇ ਇਹਨਾਂ ਨੇ ਇਦਾਂ ਦਾ ਨੈਰੇਟਿਵ ਸਿਰਜ ਸਿਰਜਤਾ ਬਾਈ।
ਹੂੰ
ਲਗਭਗ ਇਹ ਇੱਕ ਸਾਲ ਤੋਂ ਕੋਸ਼ਿਸ਼ ਕਰ ਰਹੇ ਸੀਗੇ।
ਹੂੰ
ਜਾਣੀ ਇਹਨਾਂ ਨੇ ਹਰ ਇੱਕ ਬੰਦੇ ਦੇ ਦਿਮਾਗ 'ਚ ਪਾਤਾ ਵੀ ਜਿਹੜੇ ਕਿਸਾਨ ਨੇ ਇਹ ਸੜਕਾਂ ਬੰਦ ਕਰੀ ਬੈਠੇ ਆ, ਵੀ ਆਮ ਵਪਾਰੀ ਦਾ ਜਿਹੜਾ ਨੁਕਸਾਨ ਹੋ ਰਿਹਾ। ਪਹਿਲੀ ਗੱਲ ਤਾਂ ਮੈਂ ਸਾਫ਼ ਕਰਨੀ ਚਾਹੁੰਦਾ, ਤੁਸੀਂ ਵੀ ਗਏ ਹੋਵੋਗੇ ਸੰਭੂ ਬਾਈ, ਕਿਸਾਨਾਂ ਵੱਲੋਂ ਬਿਲਕੁਲ ਰਸਤਾ ਬੰਦ ਨਹੀਂ ਸੀਗਾ। ਇੱਕ ਸਾਈਡ ਤੇ ਕਿਸਾਨੇ ਸਾਡੀਆਂ ਟਰਾਲੀਆਂ ਲੱਗੀਆਂ ਹੋਈਆਂ ਸੀਗੀਆਂ। ਰਸਤਾ ਬੰਦ ਜਿਹੜਾ ਇਹ ਮੋਦੀ ਸਰਕਾਰ ਵੱਲੋਂ ਵੱਡੀਆਂ ਵੱਡੀਆਂ ਕੰਧਾਂ ਕੱਢ ਕੇ ਜਾਣੀ ਰਸਤਾ ਬੰਦ ਕੀਤਾ ਹੋਇਆ ਸੀਗਾ। ਜਾਣੀ ਜਿਹੜਾ ਉਹ ਨੈਰੇਟਿਵ ਸਿਰਜਣ ਦੇ ਵਿੱਚ ਕਾਮਯਾਬ ਹੋ ਗਏ।
ਆਮ ਲੋਕਾਂ ਦੇ ਵਿੱਚ ਇਹਨਾਂ ਨੇ ਬਣਾ ਲਿਆ ਵੀ ਠੀਕ ਹੈ ਜੀ, ਗੁੰਡੇ ਆਪਣੇ ਪਾਲ ਕੇ ਜਾਂ ਕਈ ਵਾਰ ਉੱਤੇ ਭੇਜੇ ਵੀ ਸਾਡੇ ਤੇ।
ਭੇਜੇ ਜੀ?
ਹਾਂ ਬਿਲਕੁਲ, ਉੱਥੋਂ ਜਿਹੜੇ ਗੁਰਲਾਲ ਦੇ ਗਿਣੇ ਚੁਣੇ ਬੰਦੇ ਸੀਗੇ ਬਾਈ, ਪੰਜ ਸੱਤ ਵਾਰ ਉਹ ਸਟੇਜ ਤੇ ਪਹੁੰਚੇ, ਉਹਨਾਂ ਨੇ ਜਾਣੀ ਉੱਥੇ ਹਮਲਾ ਕਰਨ ਦੀ ਕੋਸ਼ਿਸ਼ ਵੀ ਕੀਤੀ ਬਿਲਕੁਲ ਸਟੇਜ ਤੇ ਜੀ, ਜਿਹੜੀ ਸੰਭੂ ਦੀ ਸਟੇਜ ਚੱਲਦੀ ਸੀਗੀ, ਪੰਜ ਸੱਤ ਵਾਰ ਉਹ ਗਏ ਪਰ ਉਹ ਉੱਥੇ ਕਾਮਯਾਬ ਨਹੀਂ ਹੋ ਸਕੇ।
ਸਟੇਜ ਤੇ।
ਪਰ ਹੁਣ ਆ ਪੰਜਾਬ ਸਰਕਾਰ ਦੀ ਸਹਿ ਨਾਲ ਬਾਈ ਆ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ, ਜਿੱਥੇ ਇੱਕ ਪਾਸੇ ਤਾਂ ਇਹ ਪੰਜਾਬ ਸਰਕਾਰ ਕਹਿ ਰਹੀ ਸੀ ਵੀ ਠੀਕ ਆ ਯਾਰ, ਤੁਹਾਡੀਆਂ ਮੰਗਾਂ ਜਾਇਜ਼ ਨੇ, ਹਰ ਇੱਕ ਦੇ ਮੂੰਹ ਚੋਂ ਤੁਸੀਂ ਸੁਣਿਆ ਹੋਊਗਾ, ਹਰੇਕ ਮੰਤਰੀ ਦੇ ਐਮਐਲਏ ਦੇ ਮੂੰਹ ਚੋਂ ਸੁਣਿਆ ਹੋਊਗਾ ਵੀ ਜਿਹੜੀਆਂ ਇਹ ਮੰਗਾਂ ਤੁਸੀਂ ਲਈ ਬੈਠੇ ਹੋ ਜਾਂ ਜਿਹੜੀਆਂ ਇਹ ਲਾਗੂ ਕਰਵਾਉਣੀਆਂ ਨੇ, ਇਹ ਬਿਲਕੁਲ ਜਾਇਜ਼ ਨੇ। ਕਿਉਂਕਿ ਇਹ ਜਦੋਂ ਸੱਤਾ ਤੇ ਬੈਠਣਾ ਸੀਗਾ, ਗੱਦੀ ਤੇ ਬੈਠਣਾ ਸੀਗਾ, ਇਹ ਐਂ ਕਹਿੰਦੇ ਸੀ ਪੰਜ ਮਿੰਟ 'ਚ, ਬਸ ਪੰਜ ਮਿੰਟ 'ਚ ਐਮਐਸਪੀ ਦੇ ਦਾਂਗੇ, ਇਹਨਾਂ ਦੀ ਆਮ ਗੱਲ ਸੀਗੀ। ਪਰ ਬਾਈ ਆ ਪੰਜ ਮਿੰਟ ਤਾਂ ਕੀ ਦੇਣੇ ਸੀਗੇ, ਤਿੰਨ ਸਾਲ ਲੰਘ ਗਏ। ਔਰ ਜਦੋਂ ਸਾਡੇ ਕਿਸਾਨ ਭਰਾਵਾਂ ਨੇ ਸੰਘਰਸ਼ ਆਰੰਭਿਆ ਤਾਂ ਇਹਨਾਂ ਨੇ ਜਾਣੀ ਉਹਨਾਂ ਦਾ ਹਮਾਇਤੀ ਬਣਦੇ ਹੋਏ ਕਹਿੰਦੇ ਵੀ ਠੀਕ ਆ, ਅਸੀਂ ਕਿਸਾਨਾਂ ਦੇ ਹਮਾਇਤੀ ਆ, ਅਸੀਂ ਵਿਚੋਲੇ ਦਾ ਕੰਮ ਕਰਾਂਗੇ। ਤੁਸੀਂ ਸੁਣੀਆਂ ਹੋਣਗੀਆਂ ਗੱਲਾਂ, ਕਹਿੰਦਾ ਮੈਂ ਸੈਂਟਰ ਸਰਕਾਰ ਤੇ ਕਿਸਾਨਾਂ ਦੇ ਵਿੱਚ ਵਿਚੋਲੇ ਦਾ ਕੰਮ ਕਰਕੇ ਇਹ ਮੰਗਾਂ ਮਨਵਾ ਕੇ ਤੁਹਾਨੂੰ ਤੁਹਾਨੂੰ ਲੈ ਕੇ ਦੇਊਂਗਾ ਮੰਗਾਂ। ਬਾਈ ਵਿਚੋਲੇ ਦਾ ਕੰਮ ਤਾਂ ਕੀ ਕਰਨਾ ਸੀਗਾ, ਆ ਉੱਨੀ ਮਾਰਚ ਨੂੰ ਇੱਕ ਪਾਸੇ ਸਾਨੂੰ ਮੀਟਿੰਗ ਤੇ ਬੁਲਾਇਆ ਜਾਂਦਾ, ਸਾਡੇ ਨਾਲ ਜਾਣੀ ਐਡਾ ਖੰਜਰ ਮਾਰਿਆ ਜਾਂਦਾ, ਧੋਖਾ ਕੀਤਾ ਜਾਂਦਾ। ਜਿੰਨੇ ਸਾਡੇ ਕਿਸਾਨ ਉੱਥੇ ਮੋਹਾਲੀ ਪਹੁੰਚਦੇ ਆ ਬਈ, ਜਦੋਂ ਮੋਹਾਲੀ ਦੇ ਵਿੱਚ ਐਂਟਰ ਹੁੰਦੇ ਆ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਤਾਂ ਰਾਤ ਦੇ ਹਨੇਰੇ 'ਚ ਸਾਡੇ ਜਿਹੜੀਆਂ ਟਰਾਲੀਆਂ ਨੇ, ਤੰਬੂ ਨੇ, ਸਾਡਾ ਸਾਜੋ ਸਮਾਨ ਸੀ, ਉਹ ਚੱਕ ਚੱਕ ਕੇ ਜਾਣੀ ਘਨੌਰ ਆਪਣੇ ਪਰਸਨਲ ਬੰਦਿਆਂ ਦੇ ਨਾਲ, ਕਿਉਂਕਿ ਉਹਨੇ ਤਾਂ ਇਹ ਸੋਚਿਆ ਸੀ, ਉਹਨੇ ਪਹਿਲਾਂ ਤਾਂ ਪਿੰਡ ਲਾਗੇ ਇਲਾਕੇ ਦੇ ਵਿੱਚੋਂ ਘਨੌਰ ਜਿਹੜਾ ਹਲਕਾ ਗੁਰਲਾਲ ਦਾ ਹਲਕਾ ਇਲਾਕਾ, ਉੱਥੇ ਬਾਈ ਦਿਨ ਨੂੰ ਟੋਲੀਆਂ ਬਣਾ ਕੇ ਖੜ ਗਏ ਸੀਗੇ ਟਰੈਕਟਰ ਇਕੱਠੇ ਕਰਕੇ।
ਅੱਛਾ ਜੀ।
ਜਦੋਂ ਉਹਨਾਂ ਨੂੰ ਪੁੱਛਿਆ ਬਾਈ ਤੁਸੀਂ ਕਾਹਦੇ ਵਾਸਤੇ ਖੜੇ ਹੋ, ਕਹਿੰਦੇ ਜੀ ਅਸੀਂ ਤਾਂ ਵੈਸੇ ਹੀ ਖੜੇ ਹਾਂ।
ਪਤਾ ਸੀ ਉਹਨਾਂ ਨੂੰ ਪਹਿਲਾਂ ਹੀ?
ਬਿਲਕੁਲ ਬਿਲਕੁਲ ਜੀ, ਪੂਰੀ ਐਨ ਗਿਣੀ ਮਥੀ ਸਾਜ਼ਿਸ਼ ਸੀਗੀ। ਔਰ ਦਿਖਾਇਆ ਚੈਨਲਾਂ ਦੇ ਉੱਤੇ ਲੋਕਾਂ, ਮਤਲਬ ਆਪਣੇ ਪੱਤਰਕਾਰ ਭਰਾਵਾਂ ਨੇ ਵੀ ਆਹ ਟਰਾਲੀਆਂ ਖੜੇ, ਟਰੈਕਟਰ ਲਈ ਮੂੰਹ ਬੰਨੀ ਖੜੇ ਨੇ ਬਾਈ। ਉਹ ਤੋਂ ਬਾਅਦ ਬਾਈ ਜਿਉਂ ਸੂਰਜ ਦਾ ਸਫਾਅ ਹੁੰਦਾ, ਥੋੜਾ ਜਿਹਾ ਹਨੇਰਾ ਹੁੰਦਾ, ਬਾਈ ਉਹਨਾਂ ਨੇ ਮੂੰਹ ਬੰਨ ਕੇ ਜਾਣੀ ਇੱਕ ਗੁੰਡਿਆਂ ਦੇ ਰੂਪ ਦੇ ਵਿੱਚ ਸਾਡਾ ਸਮਾਨ ਆਪਣੇ ਘਰਾਂ ਨੂੰ ਢੋਣਾ ਸ਼ੁਰੂ ਕਰਤਾ। ਸੈਂਕੜੇ ਟਰੈਕਟਰ ਟਰਾਲੀਆਂ ਨੇ ਜਿਹੜੀਆਂ ਉਹ ਬਾਈ ਗੁਰਲਾਲ ਦੇ ਬੰਦਿਆਂ ਦੇ ਘਰਾਂ ਚੋਂ ਅਸੀਂ ਬਰਾਮਦ ਕਰ ਰਹੇ ਹਾਂ ਅੱਜ।
ਪਰ ਗੁਰਲਾਲ ਤਾਂ ਕਹਿ ਰਿਹਾ ਜੀ ਇਹ ਸਰਾਸਰ ਝੂਠ ਹੈ, ਮੈਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪ੍ਰੈਸ ਕਾਨਫਰੰਸ ਵੀ ਕੀਤੀ।
ਬਾਈ ਜੀ ਸੋਸ਼ਲ ਮੀਡੀਆ ਤੇ ਜਦੋਂ ਜਾ ਕੇ ਅਸੀਂ ਫੜਦੇ ਹਾਂ, ਜਿਵੇਂ ਇੱਕ ਬੀਬੀ ਦੀ ਉਹ ਗੱਲ ਕਰਦੇ ਹਾਂ, ਤੁਸੀਂ ਵੀ ਦੇਖੀ ਹੋਊ, ਜਦੋਂ ਬੀਬੀ ਕੋਲੋਂ ਇੱਕ ਬੀਬੀ ਕੋਲੇ ਦੋ ਟਰਾਲੀਆਂ ਇੱਕ ਟਰੈਕਟਰ ਘਰ ਖੜਾ ਸੀਗਾ, ਉਹਦਾ ਜਿਹੜਾ ਬੇਟਾ ਉਹ ਦਿਹਾੜੀ ਜੋਤਾ ਕਰਦਾ ਸੀ। ਜਦੋਂ ਉਹਨੂੰ ਪੁੱਛਿਆ ਵੀ ਬਾਈ ਇਹ ਟਰਾਲੀਆਂ, ਮਾਤਾ ਟਰਾਲੀਆਂ ਕਿੱਥੋਂ ਆਈਆਂ, ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ, ਸਾਡਾ ਤਾਂ ਸਰ- ਲੈਣਾ ਦੇਣਾ, ਸਾਡਾ ਜਿਹੜਾ ਬੇਟਾ ਇਹ ਤਾਂ ਇੱਥੇ ਇੱਕ ਡਿੰਪਲ ਸਰਪੰਚ ਆ, ਉਹਦੇ ਦਿਹਾੜੀ ਜਾਂਦਾ ਵੀ ਉਹਨੇ ਸਾਡੇ ਘਰ ਖੜਾਤੀਆਂ।
ਹੂੰ
ਜਦੋਂ ਬਾਈ ਪਤਾ ਕੀਤਾ ਗਿਆ, ਉਹ ਡਿੰਪਲ ਸ- ਸਰਾਸਰ ਐਨ ਜਾਣੀ ਇਹਦੀ ਗੁਰਲਾਲ ਦੀ ਖੱਬੀ ਬਾਂਹ ਬਾਈ, ਜਾਣੀ ਗੁਰਲਾਲ ਦੇ ਕਹੇ ਤੇ ਕਹਿ ਸਕਦੇ ਹਾਂ ਅਸੀਂ, ਉਹਦੀ ਸਹਿ ਤੇ ਕਹਿ ਸਕਦੇ ਹਾਂ, ਜਾਣੀ ਇਹਨਾਂ ਦੇ ਬੰਦਿਆਂ ਤੋਂ ਬਾਈ ਸਰਾਸਰ ਨਿਕਲ ਰਹੀ ਆ।
ਹੂੰ
ਔਰ ਦੂਜੇ ਪਾਸੇ ਬਾਈ ਅੱਜ ਘਨੌਰ ਸਫਾਈਆਂ ਦੇ ਰਿਹਾ, ਗੁਰਲਾਲ ਸਫਾਈਆਂ ਦੇ ਰਿਹਾ ਵੀ ਬਾਈ ਮੈਂ ਨਹੀਂ ਕੀਤਾ, ਮੇਰੇ ਤੇ ਇਲਜ਼ਾਮ ਲਾਏ ਜਾ ਰਹੇ ਨੇ। ਬਾਈ ਤੁਸੀਂ ਕੱਢ ਕੇ ਦੇਖੋ, ਜਾਣੀ ਜਦੋਂ ਪਹਿਲਾਂ ਅਸੀਂ ਪਹਿਲਾ ਬੰਦਾ ਫੜਦੇ ਹਾਂ, ਉਹ ਬੰਦੇ ਨੇ ਸਾਨੂੰ ਫੋਨ ਦਿੱਤਾ, ਕਹਿੰਦਾ ਬਾਈ ਸਾਨੂੰ ਤਾਂ ਆਹ ਲਿਸਟ ਦੇ ਕੇ ਗਏ ਨੇ। ਕਹਿੰਦਾ ਜਦੋਂ ਮੇਰੇ ਕੋਲੇ ਸੱਤ ਟਰਾਲੀਆਂ ਲੈ ਕੇ ਆਏ ਤਾਂ ਮੈਂ ਉਹਨਾਂ ਨੂੰ ਜਵਾਬ ਦਿੱਤਾ ਵੀ ਬਾਈ ਮੇਰੇ ਕੋਲੇ ਟਰਾਲੀਆਂ ਨਾ ਖੜਾਓ, ਉਹਦੇ ਗੈਰੇਜ 'ਚ ਟਰਾਲੀਆਂ ਖੜਾਈਆਂ ਗਈਆਂ। ਤਾਂ ਪੁਲਿਸ ਨੇ ਬਾਈ ਪਰਚੀ ਤੇ ਸਲਿੱਪ ਬਣਾ ਕੇ ਦਿੱਤੀ ਉਹਨੂੰ ਵੀ ਆਹ ਚੱਕ ਬਾਈ, ਅਸੀਂ ਖੜੇ ਆ, ਜੇ ਕੋਈ ਆਉਂਦਾ ਤਾਂ ਸਾਡੇ ਨਾਲ ਗੱਲ ਕਰਾਈ। ਬਾਈ ਜਦੋਂ ਜਦੋਂ ਉਸ ਫੋਨ ਤੇ ਗੱਲ ਕੀਤਾ ਜਾਂਦੀ ਕੀਤੀ ਜਾਂਦੀ ਆ ਤਾਂ ਬਾਈ ਉਹ ਐਸ ਐਸਐਸਪੀ ਦਾ ਰ- ਮਤਲਬ ਮੁਲਾਜ਼ਮ ਸੀਗਾ, ਉਹਦਾ ਗਨਮੈਨ ਸੀ।
ਅੱਛਾ। ਹੂੰ
ਦੇਖੋ ਬਾਈ, ਮੌਕੇ ਦੀ ਸਰਕਾਰ ਹੋਵੇ, ਮੌਕੇ ਦੇ ਐਸਐਸਪੀ ਹੋਣ, ਮੌਕੇ ਦੇ ਹਕੂਮਤ ਦੇ ਜਿਹੜੇ ਬੰਦੇ ਨੇ, ਗੁਰਲਾਲ ਹੀ ਕਹਿ ਸਕਦੇ ਹਾਂ ਸਿੱਧਾ ਸਿੱਧਾ ਸਿੱਧਾ, ਜਾਣੀ ਉਹਨਾਂ ਦੀ ਸਹਿ ਤੇ ਬਾਈ ਸਾਡਾ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ। ਔਰ ਦੂਜੇ ਪਾਸੇ ਬਾਈ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਮੈਂ, ਇੱਕ ਮੋਹਾਲੀ ਦੇ ਵਿੱਚ ਬਿਆਨ ਆਉਂਦਾ ਭਗਵੰਤ ਮਾਨ ਦਾ ਹਾਸੋਹੀਣਾ, ਕਹਿੰਦਾ ਬਾਈ ਜਿਹੜੇ ਆ ਕਿਸਾਨ ਭਰਾ ਨੇ ਇਹ ਅੱਜ ਕੱਲ ਪੈਰਲਲ ਸਰਕਾਰ ਚਲਾਉਣ ਲੱਗੇ।
ਹੂੰ ਹੂੰ ਹੂੰ
ਕਹਿੰਦਾ ਜਿੱਥੇ ਜੀ ਕਰਦਾ, ਚਾਹੇ ਕਿਸੇ ਦਾ ਤਲਾਕ ਹੋ ਰਿਹਾ ਉੱਥੇ ਜਾ ਕੇ ਬੈਠ ਗਏ, ਸੱਸ ਨੂੰਹ ਦੀ ਲੜਾਈ 'ਚ ਜਾ ਕੇ ਬੈਠ ਗਏ।
ਹੂੰ ਸੱਸ ਨੂੰਹ ਦੀ ਲੜਾਈ 'ਚ।
ਬਈ ਅੱਜ ਕਿਸਾਨ ਐਡਾ ਵਿਹਲਾ ਨਹੀਂ ਹੈਗਾ। ਤੁਹਾਡੇ ਸਾਹਮਣੇ ਆ ਭਾਦਸੋਂ ਦੇ ਵਿੱਚ ਅਸੀਂ ਬੈਠੇ ਆ, ਲਗਭਗ ਦਸ ਦਿਨਾਂ ਤੋਂ ਬਈ ਆ ਧਰਨਾ ਲਾਈ ਬੈਠੇ ਆ। ਅਸੀਂ ਇੱਥੇ ਆ ਕੇ ਜਦੋਂ ਆ ਬੈਂਕ ਦੇ ਸਾਹਮਣੇ ਇਨਸਾਫ ਦੀ ਮੰਗ ਕੀਤੀ ਤਾਂ ਬਾਈ ਇੱਥੇ ਦਾ ਐਸਐਚਓ ਆ ਕੇ ਕਹਿੰਦਾ ਵੀ ਬਾਈ ਕੋਈ ਨਹੀਂ, ਤੁਹਾਡੇ ਨੂੰ ਟੱਕਰਾਂਗੇ, ਤੁਹਾਨੂੰ ਭਜਾਵਾਂਗੇ, ਤੁਸੀਂ ਕਰ ਲਓ ਜੋ ਕਰਨਾ। ਬਾਈ ਜਦੋਂ ਸਾਨੂੰ ਕਿਤੋਂ ਇਨਸਾਫ ਨਹੀਂ ਮਿਲਦਾ, ਜਾਣੀ ਲੋਕਾਂ ਇੱਕ ਇਨਸਾਫ ਲੈਣ ਵਾਸਤੇ ਜਥੇਬੰਦੀਆਂ ਕੋਲੇ ਆਉਂਦੇ ਨੇ। ਬਾਈ ਜਥੇਬੰਦੀਆਂ ਇਕੱਠੇ ਹੋ ਕੇ ਲੋਕ ਤਾਕਤ ਦੇ ਨਾਲ ਜਦੋਂ ਲੋਕਾਂ ਨੂੰ ਇਨਸਾਫ ਮਿਲਦਾ ਬਾਈ ਤਾਂ ਲੋਕਾਂ ਦਾ ਵਿਸ਼ਵਾਸ ਬਣਦਾ। ਜਦੋਂ ਪਤਾ ਵੀ ਪ੍ਰਸ਼ਾਸਨ ਜਾਂ ਇਹਨਾਂ ਸਰਕਾਰਾਂ ਨੇ ਦੇਣਾ ਨਹੀਂ ਹੈਗਾ ਕੁਝ, ਇਨਸਾਫ ਦੇਣਾ ਨਹੀਂ, ਜਾਣੀ ਜੇ ਪ- ਆਪਣਾ ਜਸਟਿਸ ਜਾਂ ਆਪਣਾ ਪ੍ਰਸ਼ਾਸਨ ਲੋਕਾਂ ਦੇ ਬਾਈ ਸੁਣਵਾਈ ਕਰੇ, ਬਾਈ ਲੋਕਾਂ ਨੂੰ ਕੀ ਲੋੜ ਆ ਝੰਡੇ ਚੱਕਣ ਦੀ?
ਹੂੰ ਹੂੰ
ਜਾਣੀ ਇਹ ਜਿਹੜੀ ਸਰਕਾਰ ਆ ਬਾਈ ਹਰ ਇੱਕ ਫਰੰਟ ਤੇ ਫੇਲੀਅਰ ਸਰਕਾਰ ਆ। ਜਾਣੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਤੁਸੀਂ ਗੱਲ ਕਰੀ ਆ, ਇਹ ਭਗਵੰਤ ਮਾਨ ਨੇ ਸ਼ੁਰੂ ਚ ਕਿਹਾ ਸੀ, ਕਹਿੰਦਾ ਬਾਈ ਜਦੋਂ ਲੋਕ ਤੁਹਾਡੇ ਕੋਲੇ ਆਉਣ ਜਾਂ ਐਮਐਲਏ ਜਾਂ ਮੰਤਰੀ ਆਉਣ ਬਾਈ ਸਵਾਲ ਕਰਿਓ, ਸਵਾਦ ਆਊਗਾ ਬਾਈ ਹੁਣ, ਕਿਉਂਕਿ ਮੌਕਾ ਅੱਜ ਅੱਜ ਜਥੇਬੰਦੀਆਂ ਨੂੰ ਕਿਸਾਨਾਂ ਨੂੰ ਇਹਨਾਂ ਨੇ ਲਲਕਾਰਿਆ। ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਇਹ ਐਲਾਨ ਹੋਣੇ ਸ਼ੁਰੂ ਹੋ ਗਏ, ਪਿੰਡਾਂ 'ਚ ਪੋਸਟਰ ਲੱਗਣੇ ਸ਼ੁਰੂ ਹੋ ਗਏ ਵੀ ਪਿੰਡਾਂ 'ਚ ਇਹ ਆਮ ਪਾਰਟੀ ਦਾ ਵੜਨਾ ਸਖਤ ਮਨਾ।
ਹੂੰ
ਬਾਈ ਆਉਣਗੇ ਸਾਡੇ ਪਿੰਡਾਂ 'ਚ, ਜਦੋਂ ਸਾਨੂੰ ਸੜਕਾਂ ਤੇ ਬੈਠਣ ਲਈ ਇਹ ਰੋਕ ਕਰ ਲਾਉਂਦੇ ਆ, ਸਾਨੂੰ ਆਪਣੇ ਹੱਕਾਂ ਹੱਕ ਮੰਗਣ ਵਾਸਤੇ, ਜਾਣੀ ਹੱਕ ਮੰਗਣ ਵਾਸਤੇ ਵੀ ਸਾਨੂੰ ਬੈਠਣ ਨਹੀਂ ਦਿੰਦੇ, ਫਿਰ ਬਾਈ ਕਿਹੜੇ ਮੂੰਹ ਨਾਲ ਸਾਡੇ ਪਿੰਡਾਂ 'ਚ ਆਉਣਗੇ?
ਹੂੰ
ਵੋਟਾਂ ਤਾਂ ਸਾਤੋਂ ਹੀ ਲੈਣੀਆਂ ਨੇ। ਸਮਾਂ ਕੀ ਆ, ਸਾਲ ਵੱਧ ਤੋਂ ਵੱਧ ਡੇਢ ਸਾਲ ਬਾਈ ਇਹਨਾਂ ਕੋਲੇ ਕੁਰਸੀ ਆ। ਜਾਣੀ ਜਿਵੇਂ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਮੋਦੀ ਸਰਕਾਰ ਦੇ ਬੀਜੇਪੀ ਦਾ ਹਾਲ ਕੀਤਾ, ਉਹਦੇ ਨਾਲੋਂ ਭੈੜਾ ਇਹ ਆਮ ਪਾਰਟੀ ਦਾ ਹਾਲ ਹੋਊਗਾ ਬਾਈ ਪਿੰਡਾਂ 'ਚ। ਲੋਕ ਇਹਨਾਂ ਦੇ ਇਹੀ ਕਹਿੰਦੇ ਸੀ ਪਾਥੀਆਂ ਮਾਰਿਓ ਬਾਈ, ਲੋਕ ਪਾਥੀਆਂ ਲੈ ਕੇ ਇਹਨਾਂ ਦੀ ਗੱਲ ਪਿਆ ਕਰਨਗੇ, ਡਲੇ ਲੈ ਕੇ ਇਹਨਾਂ ਦੀ ਗੱਲ ਪਿਆ ਕਰਨਗੇ ਬਾਈ।
ਉਹ ਤੁਸੀਂ ਕਹੀ ਜਾਂਦੇ ਹੋ ਗਮਦੂਰ ਬਾਈ, ਐਡਾ ਵੱਡਾ ਕੰਮ ਹੋ ਗਿਆ, ਕਿਸਾਨਾਂ ਨੂੰ ਰੋਡਾਂ ਤੋਂ ਚੱਕ ਲਿਆ ਗਿਆ, ਟਰਾਲੀਆਂ ਚੋਰੀ ਹੋ ਗਈਆਂ, ਵੱਡਾ ਨੁਕਸਾਨ ਹੋ ਗਿਆ। ਬਾਈ ਪੰਜਾਬ ਦੇ ਲੋਕ ਤਾਂ ਸੁੱਤੇ ਪਏ ਨੇ, ਕਿਸੇ ਨੇ ਸਰਕਿਆ ਤੱਕ ਨਹੀਂ, ਕੋਈ ਜਥੇਬੰਦੀਆਂ ਹੀ ਨੇ ਜਿਹੜੇ ਤਰਲਾ ਮਾਰ ਰਹੀਆਂ ਨੇ।
ਬਿਲਕੁਲ ਜੀ, ਇੱਕ ਬਾਈ ਡਰ ਦਾ ਮਾਹੌਲ ਬਣਾਇਆ ਹੋਇਆ ਇਹਨਾਂ ਨੇ ਬਾਈ, ਉਹ ਐਡੀ ਗੱਲ ਨਹੀਂ ਹੈਗੀ। ਕਿਸਾਨ ਨੇ ਕਈ ਵਾਰ ਇਹਨਾਂ ਤੇ ਜਾਣੀ ਇਦਾਂ ਦਾ ਮਾਹੌਲ ਬਣਾਇਆ, ਨੈਰੇਟਿਵ ਸਿਰਜਿਆ ਵੀ ਪੁਲਿਸ ਐਂ ਕਰ ਦੂ, ਪੁਲਿਸ ਐਂ ਕਰ ਦੂ। ਬਾਈ ਆ ਅਠਾਈ ਤਰੀਕ ਨੂੰ ਡੀਸੀ ਦਫ਼ਤਰਾਂ ਦੇ ਮੂਹਰੇ ਲੋਕਾਂ ਦਾ ਹੜ੍ਹ ਆ ਰਿਹਾ ਵੱਡਾ। ਉਹ ਤੋਂ ਬਾਅਦ ਜਿਵੇਂ ਬਾਈ ਦੱਸ ਕੇ ਗਿਆ, ਇਕੱਤੀ ਤਰੀਕ ਨੂੰ ਬਾਈ ਮੰਤਰੀਆਂ ਦੇ ਘਰ ਘੇਰਾਂਗੇ ਬਾਈ, ਵੱਡੀ ਗਿਣਤੀ 'ਚ ਘੇਰਾਂਗੇ। ਦੇਖ ਲਿਓ ਤੁਸੀਂ ਲੋਕ ਕਿਹੜੀ ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਭਰ ਭਰ ਕੇ ਜਾਣੀ ਇਹਨਾਂ ਨੂੰ ਘਰਾਂ ਤੋਂ ਨਿਕਲਣਾ ਬੰਦ ਕਰ ਦਾਂਗੇ ਬਾਈ। ਆਉਣ ਵਾਲੇ ਦਿਨਾਂ 'ਚ ਮਾਹੌਲ ਬਣੂਗਾ ਬਾਈ, ਕਿਉਂਕਿ ਲਹਿਰਾਂ ਹੁੰਦੀਆਂ ਨੇ, ਕਹਿੰਦੇ ਹੁੰਦੇ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਇਹ ਆਮ ਜੀ ਕਹਾਵਤ ਆ। ਪਰ ਕੋਈ ਗੱਲ ਨਹੀਂ ਬਾਈ, ਆਉਣ ਵਾਲਾ ਦਿਨ ਤੁਸੀਂ ਦੇਖੋਗੇ ਕਿ ਇਹਨਾਂ ਪੰਜਾਬ ਦੇ ਵਿੱਚ ਜਿੱਥੇ ਦੋ ਤਿੰਨ ਜਗ੍ਹਾ ਤੋਂ ਇਹਨਾਂ ਨੇ ਇਹ ਸੰਘਰਸ਼ ਠਾਲਿਆ ਬਾਈ, ਹੁਣ ਜਾਣੀ ਪਿੰਡ ਪਿੰਡ ਇਹ ਸੰਘਰਸ਼ ਹੋਊਗਾ, ਹਰੇਕ ਰੋਡ ਤੇ ਤੁਹਾਨੂੰ ਇਹ ਸੰਘਰਸ਼ ਮਿਲੂਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਵਾਸਤੇ ਬਹੁਤ ਮੈਨੂੰ ਲੱਗਦਾ ਚੈਲੰਜ ਵਾਲੇ ਦਿਨ, ਆਉਣ ਵਾਲੇ ਮੁਸੀਬਤਾਂ ਦੇ ਦਿਨ ਆਉਣਗੇ ਬਾਈ, ਦੇਖਦੇ ਹਾਂ ਬਾਈ।
ਹੂੰ ਸਿਆਣੇ ਕਹਿੰਦੇ ਨੇ ਕਿ ਏਕੇ ਦੇ ਵਿੱਚ ਬਲ ਹੈ ਜੀ, ਏਕਾ ਹੋਊਗਾ, ਦੂਜੀਆਂ ਜਥੇਬੰਦੀਆਂ ਵੀ ਨਾਲ ਰਲਣਗੀਆਂ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਾਈ ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਜਿਹੜੀ ਤੁਸੀਂ ਏਕੇ ਦੀ ਗੱਲ ਕਰੀ ਆ, ਇਹ ਲਗਭਗ ਅਸੀਂ ਵੀਹ ਇੱਕੀ ਤੋਂ ਲੈ ਕੇ ਜਾਣੀ ਹਰ ਇੱਕ ਬੱਚੇ ਬੱਚੇ ਦੇ ਦਿਮਾਗ 'ਚ ਸੀ ਵੀ ਬਾਈ ਜੇ ਕੁਛ ਅਸੀਂ ਖੱਟਣਾ, ਸਰਕਾਰਾਂ ਨੂੰ ਮਨਾਉਣਾ ਤਾਂ ਇੱਕ ਕਰਨਾ ਪਊਗਾ। ਜੇ ਵੀਹ ਤੇ ਇੱਕੀ ਦਾ ਅਸੀਂ ਸੰਘਰਸ਼ ਜਿੱਤਿਆ ਬਾਈ, ਜਿੱਥੇ ਉੱਥੇ ਸਾਡੇ ਮੀਡੀਆ ਦਾ ਵੱਡਾ ਯੋਗਦਾਨ ਰਿਹਾ, ਬੱਚੇ ਬੱਚੇ ਦਾ ਯੋਗਦਾਨ ਰਿਹਾ, ਜਾਣੀ ਮਜ਼ਦੂਰ ਕਿਸਾਨ ਦਾ ਵੱਡਾ ਯੋਗਦਾਨ ਰਿਹਾ, ਉਹ ਏਕੇ ਨਾਲ ਬਾਈ ਜਿੱਤਿਆ ਗਿਆ। ਪਰ ਇਹ ਗੱਲ ਜਿਹੜੇ ਸਾਡੇ ਆਗੂ ਸੀ ਵੱਡੇ, ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਸੀ ਬਾਈ। ਜਾਣੀ ਆਹ ਜਿਹੜੇ ਦੋ ਹਮਲੇ ਕੀਤੇ ਆ ਪੰਜਾਬ ਸਰਕਾਰ ਨੇ, ਮੈਂ ਤਾਂ ਇਹ ਕਹਿਣਾ ਦੋਹੇ ਹਮਲਿਆਂ ਨੇ ਜਾਣੀ ਜਿਹੜੇ ਸਾਡੇ ਬੜੇ ਆਗੂਆਂ ਦੇ ਗਰਦਨ ਵਿੱਚ ਕੀਲੇ ਸੀਗੇ ਉਹ ਕੱਢੇ ਨੇ ਬਾਈ। ਹੁਣ ਉਹਨਾਂ ਨੂੰ ਸਮਝ ਆ ਗਈ ਬਾਈ ਵੀ ਜੇ ਅਸੀਂ ਕੋਈ ਵੱਡੀ ਹਾਸਲ ਕਰਨਾ ਜਾਂ ਆਪਣੀਆਂ ਹੱਕੀ ਮੰਗਾਂ ਮਨਵਾਉਣੀਆਂ ਬਾਈ, ਸਾਨੂੰ ਇੱਕ ਝੰਡੇ ਥੱਲੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਜਾਣੀ ਸਾਨੂੰ ਲੜਨਾ ਪਊਗਾ। ਜਾਣੀ ਜਿੱਥੇ ਕਹਿੰਦੇ ਹੁੰਦੇ ਆ ਕੋਈ ਜਿੱਥੇ ਮਾੜਾ ਹੁੰਦਾ, ਉਹ ਸਬਕ ਉਸ ਮਾੜੇ ਤੋਂ ਸਾਨੂੰ ਵੱਡਾ ਸਬਕ ਮਿਲਦਾ ਬਾਈ। ਜਾਣੀ ਇਸ ਜਿਹੜੇ ਆ ਦੋ ਹਮਲੇ ਹੋਏ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੱਚੀ ਤਰੀਕ ਨੂੰ ਕੇ ਐਸ ਐਮ ਨੇ ਐਲਾਨ ਕੀਤਾ ਸੀ ਬਾਈ, ਉਹਨਾਂ ਨੂੰ ਵੀ ਬਾਈ ਡੰਡੇ ਮਾਰ ਮਾਰ ਕੇ ਅੰਦਰ ਵਾੜਿਆ। ਉਹੀ ਹਾਲਤ ਆ ਸਾਡੀ ਸਾਡੀ ਜਿਹੜੀ ਦੋਏ ਫੋਰਮਾਂ ਦੀ ਲੜਾਈ ਸੀ, ਉਹੀ ਜਾਣੀ ਅਤਿਆਚਾਰ ਸਾਡੇ ਤੇ ਕੀਤਾ। ਜਾਣੀ ਜੇ ਸਾਡੇ ਕਿਸੇ ਆਗੂ ਦੇ ਗਰਦਨ 'ਚ ਕੀਲਾ ਸੀਗਾ, ਚਲੋ ਅਸੀਂ ਇਹ ਗੱਲ ਬਹੁਤ ਵੱਡੀ ਆ ਵੈਸੇ, ਉਹ ਵੈਸੇ ਹੁਣ ਨਿਕਲ ਚੁੱਕਿਆ। ਜਾਣੀ ਆਉਣ ਵਾਲੇ ਦਿਨਾਂ 'ਚ ਬਾਈ ਅਸੀਂ ਇੱਕ ਜਗ੍ਹਾ ਤੇ, ਇੱਕ ਡੰਡੇ ਥੱਲੇ, ਇੱਕ ਪਲੇਟਫਾਰਮ ਥੱਲੇ, ਜਾਣੀ ਆਹ ਸੈਂਟਰ ਸਰਕਾਰ ਤਾਂ ਗੱਲੇ ਕੁਝ ਨਹੀਂ, ਵੱਡੀਆਂ ਵੱਡੀਆਂ ਲੜਾਈਆਂ ਲੜਾਂਗੇ ਬਾਈ ਅਸੀਂ ਔਰ ਜਿੱਤ ਵੀ ਹਾਸਲ ਕਰਾਂਗੇ ਬਾਈ।
ਬਾਈ ਜੀ, ਏਕਾ ਹੋਣ ਦੇਣਗੇ? ਕਿਉਂਕਿ ਇਹਨਾਂ ਕੋਲ ਵੀ ਬਹੁਤ ਵੱਡੇ ਤੰਤਰ ਨੇ, ਇਹਨਾਂ ਨੇ ਵੀ ਆਪਣਾ ਜਿਹੜਾ ਮੰਤਰ ਹੈ ਉਹ ਚਲਾਉਣਾ, ਇਹ ਏਕਾ ਹੋਣ ਦੇਣਗੇ? ਹੁਣ ਉੱਨੀ ਨੂੰ ਤਾਂ ਉੱਥੋਂ ਕਿਸਾਨਾਂ ਨੂੰ ਖਦੇੜਿਆ ਗਿਆ, ਕਿਸਾਨਾਂ ਨੂੰ ਅਰੈਸਟ ਕੀਤਾ ਗਿਆ, ਅਗਲੇ ਦਿਨ ਦੂਜਿਆਂ ਵਾਸਤੇ ਮੀਟਿੰਗ ਦਾ ਸੱਦਾ ਆ ਜਾਂਦਾ। ਇਹ ਵੀ ਇੱਕ ਤੰਤਰ ਖੇਡ ਰਹੇ ਨੇ ਜੀ, ਇਹਨਾਂ ਕੋਲ ਵੀ ਹੈਗੀ ਹੈ ਜਾਦੂ ਦੀ ਛੜੀ।
ਬਿਲਕੁਲ ਜੀ ਬਿਲਕੁਲ, ਇਹ ਦੇਖੋ ਜਿੰਨੇ ਇਹਨਾਂ ਕੋਲੇ ਤੰਤਰ ਇਹ ਚਲਾਉਣਗੇ, ਏਕੇ ਵਾਲੀ ਗੱਲ ਜਿਹੜੀ ਤੁਸੀਂ ਕਰਦੇ ਹੋ, ਜਿੰਨੀ ਕਿ ਇਹਨਾਂ ਦੀ ਸਮਝ ਆ, ਜਿੰਨੀ ਕਿ ਇਹਨਾਂ ਦੀ ਉਮਰ ਆ, ਇਹ ਸਾਡੇ ਜਿਹੜੇ ਕਿਸਾਨ ਆਗੂ ਨੇ ਉਹਦੇ ਉਨੀ ਇਹਨਾਂ ਦੀ ਉਮਰ ਤੋਂ ਦੁੱਗਣੇ ਦੁੱਗਣੇ ਇਹਨਾਂ ਕੋਲੇ ਤਜਰਬੇ ਨੇ। ਸੋ ਇਹ ਕੋਈ ਵੱਡੀ ਗੱਲ ਨਹੀਂ, ਇਹਨਾਂ ਨੂੰ ਪਤਾ। ਜਿਵੇਂ ਹੁਣ ਪੱਚੀ ਤਰੀਕ ਨੂੰ ਬਾਈ, ਵੀਹ ਤਰੀਕ ਨੂੰ ਇਹ ਉੱਨੀ ਨੂੰ ਸਾਨੂੰ ਗਧੇੜ ਉੱਥੋਂ ਚੱਕਦੇ ਆ, ਵੀਹ ਤਰੀਕ ਨੂੰ ਦੂਜਿਆਂ ਨੂੰ ਕਹਿੰਦੇ ਵੀ ਆਓ ਸਮਝੌਤਾ ਸਾਡੇ ਨਾਲ ਮੀਟਿੰਗਾਂ ਕਰੋ। ਬਾਈ ਪਤਾ ਸਾਨੂੰ, ਜੇ ਕਿਤੇ ਉਹ ਉੱਥੇ ਪਹੁੰਚਦੇ ਬਾਈ ਉਹਨਾਂ ਨਾਲ ਸਾਡੇ ਨਾਲ ਵੀ ਮਾੜੀ ਹੋਣੀ ਸੀਗੀ। ਇਸ ਕਰਕੇ ਇਹ ਗੱਲਾਂ ਜਿਹੜੇ ਜਾਣੀ ਮੇਰੇ ਕਹਿਣ ਦਾ ਭਾਵ ਆ, ਏਕਾ ਹੋਊਗਾ ਬਾਈ। ਏਕਾ ਅੱਜ ਬੱਚੇ ਬੱਚੇ ਦੇ ਦਿਮਾਗ ਦੀ, ਮੂੰਹ ਦੀ, ਹਰੇਕ ਦੀ ਸੋਚ ਆ ਬਾਈ, ਏਕੇ ਤੋਂ ਬਿਨਾਂ ਸਾਡਾ ਕੁਝ ਕੱਟੀਦਾ ਨਹੀਂ। ਸੋ ਆਗੂਆਂ ਨੂੰ ਸਾਨੂੰ ਪਤਾ, ਆਗੂਆਂ ਦਾ ਤਜਰਬਾ ਸਾਡੇ ਕੋਲੇ ਬਹੁਤ ਆ। ਠੀਕ ਹੈ, ਕਿਸੇ ਦੇ ਮਤਭੇਦ ਹੋ ਸਕਦੇ ਨੇ, ਉਹ ਬਾਈ ਮਤਭੇਦ ਭੁਲਾ ਕੇ ਅਸੀਂ ਵੱਡੀ ਲੜਾਈ ਦੀ ਤਿਆਰੀ ਕਰਾਂਗੇ ਬਾਈ।
ਹੂੰ ਬਾਈ, ਨੁਕਸਾਨ ਕਿੰਨਾ ਕੁ ਹੋ ਗਿਆ? ਟਰਾਲੀਆਂ ਚੋਰੀ ਹੋ ਗਈਆਂ, ਘਰ ਤੋੜ ਦਿੱਤੇ ਗਏ, ਹੋਰ ਬਹੁਤ ਸਾਰਾ ਸਮਾਨ ਸੀ ਜਿਹੜਾ ਤੋੜ ਮਰੋੜ ਦਿੱਤਾ ਗਿਆ ਉੱਥੋਂ। ਚੋਰੀ ਤੱਕ ਸਮਾਨ ਜਿਹੜੇ ਗਏ ਵੇ ਸੀ ਮਸ਼ੀਨਾਂ ਵਾਲੇ, ਜੇਸੀਬੀ ਮਸ਼ੀਨਾਂ, ਹੋਰ ਪੱਖੇ ਤੱਕ ਮਸ਼ੀਨਾਂ ਵਾਲੇ ਵਿੱਚ ਧਰਦੇ ਦੇਖੇ ਗਏ ਨੇ। ਸਮਾਨ ਚੋਰੀ ਪੁਲਿਸ ਤੱਕ ਕਰਦੀ ਦੇਖੀ ਗਈ ਹੈ। ਨੁਕਸਾਨ ਕਿੰਨਾ ਕੁ ਹੋ ਗਿਆ?
ਬਾਈ ਜੀ, ਟਰਾਲੀਆਂ ਭਰ ਕੇ ਪੁਲਿਸ ਦੇ ਬੰਦੇ, ਇਹ ਪ੍ਰਸ਼ਾਸਨ ਦੇ ਬੰਦੇ, ਘਨੌਰ ਦੇ ਬੰਦੇ ਜਾਣੀ ਐਂ ਟਰਾਲੀਆਂ ਭਰ ਕੇ ਲੈ ਕੇ ਆਇਆ ਬਾਈ, ਜਿਵੇਂ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਆਪਣਾ ਦੇਸ਼ ਮਤਲਬ ਉਸ ਟਾਈਮ ਹੱਲਾ ਪਿਆ, ਉਸੇ ਤਰ੍ਹਾਂ ਦਾ ਹੱਲਾ ਬਈ ਆਹ ਸਾਡੇ ਸਮਾਨ ਦੇ ਉੱਤੇ ਪਿਆ। ਜਾਣੀ ਜੇ ਨੁਕਸਾਨ ਦੀ ਗੱਲ ਕਰਾਂ ਬਾਈ, ਰੋਣਾ ਆਉਂਦਾ ਉੱਥੇ ਜਾ ਕੇ, ਜਿੱਥੇ ਸਾਡੀਆਂ ਸਦਰਾਂ ਕੀਮਤਾਂ ਉੱਥੇ ਸੀਗੀਆਂ, ਉੱਥੇ ਬਾਈ ਸਾਡੀਆਂ ਕੌਲੀਆਂ, ਗਲਾਸ, ਖਾਣ ਵਾਲਾ ਸਮਾਨ, ਮਤਲਬ ਪੱਖਾ, ਕੂਲਰ, ਕੋਈ ਚੀਜ਼ ਐਸੀ ਨਹੀਂ ਜਿਹੜੀ ਸਾਡੀ ਛੱਡੀ ਆ ਬਾਈ। ਈਵਨ ਸਾਡੇ ਜਿਹੜੇ ਬਾਈ ਉੱਤੇ ਲੈਣ ਵਾਲੇ ਸਾਡੇ ਕੰਬਲ ਨੇ, ਉਹ ਵੀ ਟਰਾਲੀਆਂ ਦੇ ਵਿੱਚ ਭਰ ਭਰ ਕੇ ਲੋਕ ਟਰਾਲੀਆਂ ਤੇ ਲੈ ਕੇ ਗਏ ਨੇ। ਜਾਣੀ ਜਿਹੜੀਆਂ ਛੋਟੀਆਂ ਛੋਟੀਆਂ ਵਸਤੂਆਂ ਤਾਂ ਬਾਈ ਚੱਕਣੀ ਚੱਕਣੀਆਂ ਸੀਗੀਆਂ।
ਇੱਕ ਪੰਜਾਬ ਪੁਲਿਸ ਦੀ ਬੱਸ ਜਾ ਰਹੀ ਹੈ ਜੀ, ਉਹਦੇ ਵਿੱਚ ਸਮਾਨ ਲੱਦਿਆ ਵਾ ਕਿਸਾਨਾਂ ਦਾ, ਗੱਦੇ ਵਗੈਰਾ, ਉਹ ਵੀ ਇੱਕ ਵੀਡੀਓ ਅੱਜ ਕਾਫੀ ਵਾਇਰਲ ਹੋ ਰਹੀ ਆ।
ਬਿਲਕੁਲ ਜੀ, ਜਿੱਥੇ ਇੱਕ ਬੱਸ ਪੁਲਿਸ ਦੀ ਹੋ ਰਹੀ ਆ ਬਾਈ, ਇੱਕ ਵੀਡੀਓ ਹੋਰ ਵੱਡੀ ਬਾਈ, ਇੱਕ ਸਿਲੰਡਰਾਂ ਦੀ ਟਰਾਲੀ, ਪਿੱਛੇ ਪੁਲਿਸ ਦੀ ਟਰਾਲੀ ਲੱਗੀ ਹੋਈ ਆ, ਉਹਦੇ ਵਿੱਚੋਂ ਸਿਲੰਡਰ ਬਾਈ ਖਿੰਡਦੀ ਜਾ ਰਹੇ ਆ, ਜਾਣੀ ਸਿਰੇ ਤੱਕ ਇੱਕ ਟਰਾਲੀ ਸਿਲੰਡਰਾਂ ਦੀ ਭਰੀ ਜਾ ਰਹੀ ਆ ਬਾਈ।
ਹਾਂ, ਹੂੰ
ਇਹ ਸਾਰਾ ਸਾਰਾ ਸਿੱਧਾ ਸਿੱਧਾ ਪ੍ਰਸ਼ਾਸਨ ਨੇ ਬਾਈ, ਕਹਿੰਦੇ ਨੇ ਉੱਥੇ ਇਹ ਗੱਲਾਂ ਔਨ ਰਿਕਾਰਡ ਨੇ, ਪੁਲਿਸ ਵਾਲੇ ਕਹਿ ਰਹੇ ਨੇ ਬਾਈ, ਕਹਿੰਦੇ ਕੋਈ ਨਹੀਂ ਬਾਈ ਚੱਕ ਲਓ, ਇਹ ਆਪਣੇ ਥਾਣਿਆਂ ਚੌਂਕੀਆਂ ਦੇ ਵਿੱਚ ਕੰਮ ਆਉਣਗੇ, ਜਿਹੜਾ ਕੰਮ ਆਉਣ ਵਾਲਾ ਸਮਾਨ ਆ ਚੱਕ ਲਓ ਬਾਈ। ਇਹ ਔਨ ਰਿਕਾਰਡ ਆ, ਮੈਂ ਨਹੀਂ ਕਹਿ ਰਿਹਾ। ਸੋ ਇਹ ਬਾਈ ਸਾਡੀ ਲੁੱਟ ਇਹ ਸਰਕਾਰ ਨੇ ਕੀਤੀ ਆ, ਬਈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹਿਸਾਬ ਲਵਾਂਗੇ, ਕੋਈ ਗੱਲ ਨਹੀਂ। ਕਹਿੰਦੇ ਹੁੰਦੇ ਆ ਜਦੋਂ ਇਹੋ ਜਿਹੇ ਸਾਡੇ ਤੇ ਮੁਸੀਬਤਾਂ ਆਉਂਦੀਆਂ ਤਾਂ ਉਜਾੜੇ ਦੇ ਨਾਲ ਸਾਡਾ ਨੁਕਸਾਨ ਤਾਂ ਹੋਣਾ ਇੱਕ ਸੁਭਾਵਿਕ ਜੀ ਗੱਲ ਆ ਬਾਈ। ਬਿਲਕੁਲ ਜੀ ਬਿਲਕੁਲ।
ਡੀਜੀਪੀ ਸਾਹਿਬ ਕਹਿੰਦੇ ਜੀ ਕਾਰਵਾਈ ਹੋਊਗੀ, ਜਿਨ੍ਹਾਂ ਨੇ ਚੋਰੀ ਕੀਤਾ ਸਮਾਨ ਉਹਨਾਂ ਤੇ ਕਾਰਵਾਈ ਹੋਊਗੀ, ਉਮੀਦ ਹੈ ਜੀ?
ਬਿਲਕੁਲ ਜੀ ਬਿਲਕੁਲ ਨਹੀਂ ਜੀ ਬਿਲਕੁਲ ਨਹੀਂ। ਦੇਖੋ, ਇੱਕ ਪਾਸੇ ਤਾਂ ਅਸੀਂ ਘਨੌਰ ਹਲਕੇ ਦੇ ਵਿੱਚੋਂ ਜਾਣੀ ਗੁਰਲਾਲ ਦੇ ਬੰਦਿਆਂ ਤੋਂ ਸਮਾਨ ਚੱਕ ਰਹੇ ਹਾਂ, ਉਧਰ ਸੈਣੀ ਸੈਦ ਐਸਐਸਪੀ ਆ, ਉਹ ਬਿਆਨ ਦੇ ਰਿਹਾ, ਕਹਿੰਦਾ ਕਿਸਾਨ ਤਾਂ ਬਾਈ ਝੂਠੇ ਇਹਨਾਂ ਤੇ ਇਲਜ਼ਾਮ ਲਾ ਰਹੇ ਆ। ਦੇਖੋ, ਪ੍ਰਸ਼ਾਸਨ ਦਾ ਕੰਮ ਹੁੰਦਾ ਦੋਏ ਚੀਜ਼ਾਂ ਦੋਏ ਪੱਖ ਦੇਖ ਕੇ ਉਹ ਤੇ ਮਤਲਬ ਐਕਸ਼ਨ ਕਰਨਾ, ਉਹ ਕਿਸੇ ਇੱਕ ਪੱਖ ਦਾ ਨਹੀਂ ਹੁੰਦਾ। ਪ੍ਰਸ਼ਾਸਨ ਆ ਜਿਹੜਾ ਉਹ ਲੋਕਾਂ ਦਾ ਹੁੰਦਾ। ਉਹ ਇੱਥੇ ਉਲਟਾ ਬਈ, ਉਹ ਘਨੌਰ ਨੂੰ ਬਚਾਉਣ ਵਾਸਤੇ ਪੂਰਾ ਤੰਤਰ ਆ ਜਿਹੜਾ ਐਸਐਸਪੀ, ਡੀਐਸਪੀ, ਇੰਸਪੈਕਟਰ, ਬਈ ਆ ਜਿਹੜਾ ਸੰਭੂ ਦਾ ਇੱਕ ਗੁੰਡਾ ਪਾਲਿਆ ਹੋਇਆ ਇਹਨਾਂ ਨੇ ਐਸਐਚਓ, ਬਈ ਉਹ ਸਾਡੇ ਸਾਡੀ ਜਾਣੀ ਬਹਿਰਾਮ ਕੇ ਤੋਂ ਨੇ ਸਾਡੇ ਬਲਰਾਮ ਸਿੰਘ ਜੀ, ਬਲਵੰਤ ਸਿੰਘ ਜੀ, ਬਲਵੰਤ ਸਿੰਘ ਜੀ ਬਈ ਉਹਨਾਂ ਦਾ ਉਹ ਗੁਰਸਿੱਖ ਪਰਿਵਾਰ ਚੋਂ ਆ, ਗੁਰਸਿੱਖ ਉਹ ਸਾਡਾ ਆਗੂ ਆ ਬਾਈ। ਉਹ ਬਲਵੰਤ ਬਲਵੰਤ ਸਿੰਘ ਬਹਿਰਾਮ ਕੇ, ਉਹਦਾ ਬਾਈ ਕੁੱਟ-ਕੁੱਟ ਕੇ ਦਾੜੀ, ਮਤਲਬ ਕਿ ਦਾੜੀ ਤੋਂ ਕੇਸ, ਬਾਲਾਂ ਤੋਂ ਕੇਸ, ਮਤਲਬ ਕੇਸ ਪੱਟੇ ਗਏ, ਉਹਦਾ ਸੱਤਿਆਨਾਸ਼ ਕਰਤਾ ਕੁੱਟ-ਕੁੱਟ ਕੇ।
ਬਲਵੰਤ ਸਿੰਘ ਬਹਿਰਾਮ ਕੇ,
ਜਾਣੀ ਇੱਥੇ ਬਾਈ ਕੋਈ ਸੁਣਵਾਈ ਨਹੀਂ ਹੈ।
ਬਾਈ ਗੁਰਸਿੱਖ ਪਰਿਵਾਰ ਤੋਂ ਹਰ ਟਾਈਮ ਜਦੋਂ ਪਹਿਲਾਂ ਦਿੱਲੀ ਅੰਦੋਲਨ ਸੀਗਾ ਉਦੋਂ ਵੀ ਉਹ ਸਟੇਜ ਤੇ ਰਹਿਰਾਸ ਸਾਹਿਬ ਅਤੇ ਪਾਠ ਕਰਨ ਦੀ ਸੇਵਾ ਨਿਭਾਉਂਦੇ ਸੀ।
ਸਾਰੀ ਡਿਊਟੀ ਬਾਈ ਉਹਨਾਂ ਦੀ, ਚਾਹੇ ਸੰਭੂ ਦੀ ਹੋਵੇ ਚਾਹੇ ਸਿੰਘੂ ਦੀ ਹੋਵੇ, ਕਿਉਂਕਿ ਸਿੰਘੂ ਦੇ ਵਿੱਚ ਵੀ ਲੱਗਿਆ ਰਿਹਾ ਲਗਭਗ ਸਵਾ ਸਾਲ, ਸਵਾ ਸਾਲ ਬਾਈ ਇੱਥੇ ਹੋ ਗਿਆ। ਜਿੰਨੀ ਗੁਰਬਾਣੀ ਦੀ ਸੇਵਾ ਸੀ ਬਾਈ, ਜਪਜੀ ਸਾਹਿਬ ਦੀ ਹੋਵੇ, ਰਹਿਰਾਸ ਦੀ ਹੋਵੇ ਜਾਂ ਕੋਈ ਹੋਰ ਤਿੱਥ ਤਿਉਹਾਰ ਤੇ ਅਸੀਂ ਕੋਈ ਜਿਹੜਾ ਪ੍ਰੋਗਰਾਮ ਕੀਤਾ, ਉਹਦੀ ਸੇਵਾ ਸਾਡੇ ਉਹ ਬਲਵੰਤ ਸਿੰਘ ਜੀ ਨਿਭਾਉਂਦੇ ਸੀਗੇ। ਪਰ ਬਾਈ ਇਹ ਜਿਹੜਾ ਜ਼ਾਲਮ ਉੱਥੇ ਦਾ ਸੰਭੂ ਦਾ ਇੰਚਾਰਜ ਆ ਬਾਈ, ਪਤਾ ਨਹੀਂ ਕੀ ਦੁਸ਼ਮਣੀ ਸੀ। ਠੀਕ ਆ ਯਾਰ, ਫੜ ਕੇ ਲੈ ਜਾਂਦੇ, ਸਾਨੂੰ ਕੋਈ ਦੁੱਖ ਨਹੀਂ ਸੀ, ਪਰ ਬਾਈ ਕੁੱਟ ਕੇ ਆ ਉਹਨਾਂ ਚੋਂ ਕੀ ਕੱਢਣ ਵਾਲੀ ਗੱਲ ਆ, ਇਹ ਤਾਂ ਸਾਨੂੰ ਵੀ ਸਮਝ ਨਹੀਂ ਆਈ ਬਾਈ। ਇੱਕ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ, ਇਹ ਜਿਹੜੇ ਕਿਸਾਨ ਨੇ ਜਾਣੀ ਉਹ ਇਹ ਇਨਸਾਫ ਬਾਈ ਸਾਡੇ ਜਿਹੜੇ ਜ਼ਖਮ ਨੇ ਸਾਡੇ ਦਿਲਾਂ ਤੇ ਕਰਤੇ ਬਾਈ, ਇਹਦਾ ਇਨਸਾਫ ਲਵਾਂਗੇ ਬਾਈ, ਸਮਾਂ ਆਊਗਾ ਔਰ ਲੋਕਾਂ ਨੂੰ ਦੱਸਾਂਗੇ ਵੀ ਬਾਈ ਐਂ ਇਹ ਜਿਹੜੀ ਜ਼ਾਲਮ ਸਰਕਾਰ ਆ, ਜਾਣੀ ਉਹੀ ਚੁਰਾਸੀ ਵਾਲਾ ਜਿਹੜਾ ਕੇਪੀਐਸ ਗਿੱਲ ਵਾਲਾ ਜਾਣੀ ਚਿਹਰਾ ਤੀ, ਉਹ ਆ ਪੁਲਿਸ ਦਾ ਅੱਜ ਬਾਈ ਨੰਗਾ ਹੋ ਗਿਆ, ਸਾਹਮਣੇ ਦੇਖ ਰਿਹਾ ਸੀ। ਉਹੀ ਜਿਹੜਾ ਜਿਹੜਾ ਜ਼ੁਲਮ ਜ਼ੁਲਮ ਕੀਤਾ ਸੀ ਚੁਰਾਸੀ ਦੇ ਵਿੱਚ ਬਾਈ ਕੇਪੀਐਸ ਗਿੱਲ ਨੇ, ਵੱਡਾ ਨਾਮ ਬਣਾਉਣ ਵਾਸਤੇ, ਲੋਕਾਂ ਦੇ ਵਿੱਚ ਦਹਿਸ਼ਤ ਪਾਉਣ ਵਾਸਤੇ ਬਾਈ ਆ ਮਨ ਮਨਦੀਪ ਸਿੱਧੂ ਉਹੀ ਉਹੀ ਲੀਹਾਂ ਤੇ ਚੱਲ ਰਿਹਾ। ਪਰ ਇਹਦਾ ਅੰਤ ਬੜਾ ਮਾੜਾ ਹੁੰਦਾ ਬਾਈ, ਇਹ ਸੱਚ ਆ। ਕਹਿੰਦੇ ਹੁੰਦੇ ਆ ਕਿਸੇ ਤੇ ਜ਼ੁਲਮ ਕੀਤਾ ਉਹਨੂੰ ਸਮਾਂ ਲੱਗ ਸਕਦਾ, ਅੱਜ ਨਹੀਂ ਤਾਂ ਕੱਲ ਇਨਸਾਫ ਬਾਈ ਦੇਣਾ ਪੈਂਦਾ। ਆ ਸਮੇਤ ਸੈਣੀ ਹੁਣੀ ਜਿਹੜੇ ਕਹਿੰਦੇ ਸੀ ਨਾ ਵੀ ਸਾਨੂੰ ਸਾਤੋਂ ਬਿਨਾਂ ਪੁੱਛੇ ਪੱਤਾ ਨਹੀਂ ਚੱਲਦਾ, ਬਾਈ ਅੱਜ ਉਹਨਾਂ ਨੂੰ ਲੋਕਾਂ ਦੇ ਵਿੱਚ ਖੜਨ ਦਾ ਸਮਾਂ, ਬਾਹਰ ਨਿਕਲਣ ਨਹੀਂ ਲੋਕ ਦਿੰਦੇ, ਛਿੱਤਰ ਫੇਰਦੇ ਆ। ਸੋ ਇਹਨਾਂ ਦਾ ਵੀ ਉਹੋ ਜਿਹਾ ਸਮਾਂ ਆਊਗਾ। ਸੋ ਬਾਈ ਦੇਖਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ
ਬਾਈ, ਜੇ ਇੱਕ ਗੱਲ ਕੀਤੀ ਜਾਵੇ, ਖਨੌਰੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਸੀਗੇ, ਮਹਾਰਾਜ ਪ੍ਰਕਾਸ਼ ਸੀਗੇ, ਉੱਥੇ ਵੀ ਕਹਿੰਦੇ ਉਹਨਾਂ ਨੇ ਬਹੁਤ ਵੱਡੀ ਬੇਅਦਬੀ ਕੀਤੀ ਆ। ਉੱਦਾਂ ਹੀ ਮਹਾਰਾਜ ਦੇ ਸਰੂਪ ਨੇ ਜਿਹੜੇ ਪ੍ਰਕਾਸ਼ ਭੋਗ ਪੈਣ ਤੋਂ ਬਗੈਰ ਉੱਥੋਂ ਲੈ ਕੇ ਚਲੇ ਗਏ। ਅੱਜ ਪ੍ਰੈਸ ਕਾਨਫਰੰਸ ਵੀ ਹੋਈ ਆ ਚੰਡੀਗੜ੍ਹ ਦੇ ਵਿੱਚ।
ਬਿਲਕੁਲ ਜੀ, ਇਹਨਾਂ ਨੇ ਬਾਈ ਕੋਈ ਮਰਿਆਦਾ ਨਹੀਂ ਦੇਖੀ। ਇਹਨਾਂ ਨੇ ਤਾਂ ਉੱਥੇ ਤੁਸੀਂ ਦੇਖਿਆ ਹੋਊਗਾ ਜਿੱਥੇ ਗੁਰੂ ਮਹਾਰਾਜ ਗ੍ਰੰਥ ਸਾਹਿਬ ਜੀ ਦਾ ਬੇਅਦਬੀ ਕੀਤੀ ਆ, ਉੱਥੇ ਸਾਡੇ ਸੱਤਰ ਸੱਤਰ, ਪਝੱਤਰ ਪਝੱਤਰ, ਅੱਸੀ ਅੱਸੀ ਸਾਲ ਦੇ ਬਜ਼ੁਰਗ ਪਏ ਸੀ ਬਾਈ, ਸੁੱਤੇ ਪਿਆਂ ਨੂੰ ਘੜੀਸ ਘੜੀਸ ਕੇ ਚੱਕਿਆ ਉੱਥੋਂ। ਮਤਲਬ ਇਹਨਾਂ ਨੇ ਕੋਈ ਮਰਿਆਦਾ ਨਹੀਂ ਰੱਖੀ ਬਾਈ। ਗੁਰੂ ਗੁਰੂ ਇਤਿਹਾਸ ਦੀ ਆ ਜਿਹੜੀ ਸਿੱਖ ਇਤਿਹਾਸ ਦੀ ਆ, ਜੋ ਉਹੀ ਬਾਈ ਚੁਰਾਸੀ ਸਾਨੂੰ ਯਾਦ ਕਰਾਤੀ।
ਹੂੰ ਬਾਈ, ਕੱਲ ਪਤਾ ਲੱਗਿਆ ਕਿ ਕੁਝ ਕਿਸਾਨ ਰਿਹਾ ਹੋਏ ਨੇ ਜੇਲ੍ਹਾਂ ਦੇ ਵਿੱਚੋਂ। ਕਿੰਨੇ ਕੁ ਕਿਸਾਨ ਰਿਹਾ ਹੋਏ ਨੇ, ਕਿੰਨੇ ਕੁ ਰਹਿ ਗਏ?
ਕੱਲ ਜੀ ਲਗਭਗ ਸਾਢੇ ਕੁ ਚਾਰ ਸੌ ਦੇ ਕਰੀਬ ਦੱਸਿਆ ਵੀ ਸਾਡੇ ਜਿਹੜੇ ਕਿਸਾਨ ਰਿਹਾ ਕੀਤੇ ਨੇ। ਪਰ ਬਾਈ ਦੇਖਣ ਵਾਲੀ ਗੱਲ ਤਾਂ ਇਹ ਆ, ਉਹਦੇ 'ਚ ਇਹ ਆਖਿਆ ਸੀ ਇੱਥੇ ਦੇ ਆਈ ਜੀ ਨੇ ਵੀ ਬੀਬੀਆਂ ਜਿਹੜੀਆਂ ਸਾਡੀਆਂ ਭੈਣਾਂ ਨੇ ਉਹ ਰਿਹਾ ਕੀਤੀਆਂ ਜਾਣਗੀਆਂ, ਔਰ ਸੱਠ ਪੈਂਹਠ ਸਾਲ ਤੋਂ ਉੱਪਰ ਦੇ ਜਿਹੜੇ ਬਜ਼ੁਰਗ ਨੇ ਉਹ ਰਿਹਾ ਕੀਤੇ ਜਾਣਗੇ, ਔਰ ਜਿਹੜੇ ਬਿਮਾਰ ਕਿਸਾਨ ਭਰਾਈ ਭਾਈ ਨੇ ਉਹ ਬਸ ਰਿਹਾ ਕੀਤੇ ਜਾਣਗੇ। ਬਾਈ ਉੱਥੇ ਇਦਾਂ ਦਾ ਕੋਈ ਲਾ ਨਹੀਂ ਦੇਖਿਆ ਅਸੀਂ। ਸਾਡੇ ਪਿੰਡ ਤੋਂ ਇੱਕ ਸੱਠ ਪੈਂਹਠ ਸਾਲ ਦਾ ਬਜ਼ੁਰਗ ਆ, ਉਹ ਬਾਈ ਅੰਦਰ ਬੈਠਾ। ਇੱਕ ਸਾਡੇ ਬੀਬੀ ਆ ਕ੍ਰਾਂਤੀਕਾਰੀ ਤੋਂ, ਕੀ ਆ ਪ੍ਰਧਾਨ ਜੀ, ਸੁਖਵਿੰਦਰ ਕੌਰ ਆ ਜੀ, ਉਹ ਅੰਦਰ ਬੈਠੀ ਆ ਕੱਲੀ ਉਹ। ਉਹ ਤੋਂ ਉਹ ਤੋਂ ਬਾਅਦ ਕਰਨੈਲ ਸਿੰਘ ਲੰਗ ਬਾਈ, ਉਹਦੇ ਪੇਟ ਦੇ ਵਿੱਚ ਸੰਭੂ ਦੇ ਵਿੱਚ ਤਕਰੀਬਨ ਚੌਦਾਂ ਅੱਠ ਦਸੰਬਰ ਵਾਲੇ ਦਿਨ ਜਦੋਂ ਅਸੀਂ ਅੱਗੇ ਲੰਘ ਰਹੇ ਸੀ ਬਾਈ, ਸਿੱਧੀ ਗੋਲੀ ਲੱਗੀ ਸੀਗੀ, ਉਹਦਾ ਆਪਰੇਸ਼ਨ ਹੋਇਆ, ਤਿੰਨ ਮਹੀਨੇ ਉਹ ਹਸਪਤਾਲ 'ਚ ਰਿਹਾ, ਉਹ ਸਿੱਧਾ ਹੀ ਸੰਭੂ ਵਗ ਗਿਆ ਬਾਈ ਤਿੰਨ ਮਹੀਨੇ ਤੋਂ ਬਾਅਦ। ਬਾਈ ਉਹਦਾ ਵੀ ਉਹ ਵੀ ਜੇਲ੍ਹ 'ਚ ਬੈਠਾ। ਜਾਣੀ ਇੱਥੇ ਕੋਈ ਨਹੀਂ ਇਹ ਦੇਖ ਰਹੇ, ਕੋਈ ਇਹਨਾਂ ਦਾ ਲਾ ਨਹੀਂ ਹੈਗਾ। ਇਹ ਅੰਨੀ ਪੀਂਦੀ ਆ, ਕੁੱਤੇ ਚੱਟਦੇ ਆ ਬਾਈ।
ਡਰਾਉਣ ਦੀਆਂ ਕੋਸ਼ਿਸ਼ਾਂ ਨੇ ਜੀ ਕਿਸਾਨਾਂ ਨੂੰ।
ਬਿਲਕੁਲ ਜੀ ਬਿਲਕੁਲ, ਇਹ ਲੋਕਾਂ ਦੇ ਇੱਕ ਮਨਾਂ ਦੇ ਵਿੱਚ ਇੱਕ ਦਹਿਸ਼ਤ ਪ੍ਰਗਟ ਕਰਨਾ ਚਾਹੁੰਦੇ ਆ, ਪਰ ਲੋਕ ਬਈ ਸਮਝ ਰਹੇ ਨੇ ਇਹ ਗੱਲ। ਕੋਈ ਨਹੀਂ, ਆਉਣ ਵਾਲੇ ਦਿਨਾਂ 'ਚ ਹਿਸਾਬ ਕਰਨਗੇ
ਜੀ। ਹੋਰ ਵੀ ਕਿਸਾਨ ਨੇ। ਹਾਂਜੀ ਜਰਨੈਲ ਸਿੰਘ ਜੀ, ਸ਼ਾਰਟ ਰੱਖੀ ਆਪਾਂ, ਜਲਦੀ ਗੱਲ ਨਿਬੇੜਦੀ ਹੈ। ਕਿਸ ਤਰ੍ਹਾਂ ਦੇਖਦੇ ਹੋ ਜੀ ਇਸ?
ਹਾਂ ਦੇਖੋ ਜੀ, ਬਾਕੀ ਟਿਵਾਣਾ ਸਾਹਿਬ ਗੱਲਾਂ ਆ ਗਈਆਂ।
ਕਾਰਵਾਈ ਨੂੰ?
ਤੁਸੀਂ ਇਹ ਦੇਖੋ, ਮੈਂ ਇੱਕ ਗੱਲ ਕਰਦਾ ਕਿ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਆ, ਘਰ ਢਾਹੇ, ਬੜਾ ਕ੍ਰੈਡਿਟ ਲੈ ਰਹੇ ਨੇ, ਹੁੱਬ ਹੁੱਬ ਕੇ ਵੱਡੇ ਵੱਡੇ ਬੋਰਡ ਲਾ ਰਹੇ ਨੇ, ਇੰਨੇ ਨਸ਼ੇ ਵਾਲੇ ਫੜ ਲਏ, ਇੰਨੇ ਆਹ ਕਰਤੇ।
ਹੂੰ ਜੀ, ਹੂੰ ਹੂੰ
ਭਗਵੰਤ ਮਾਨ ਕੀ ਸਾਰੀ ਸਰਕਾਰ ਬੜਾ ਪ੍ਰਚਾਰ ਕਰ ਰਹੀ ਹੈ।
ਹੂੰ
ਤੇ ਫਿਰ ਤਹਿਸੀਲਦਾਰਾਂ ਵਾਲਾ ਕਰਿਆ, ਉਹਦਾ ਬੜਾ ਕ੍ਰੈਡਿਟ ਲਿਆ।
ਹੂੰ ਹੂੰ
ਤੁਸੀਂ ਇਹ ਦੇਖੋ ਵੀ ਜਿੱਦੇ ਦਾ ਇਹ ਕਿਸਾਨਾਂ ਤੇ ਐਕਸ਼ਨ ਕਰਿਆ ਹੈ, ਕਿਸੇ ਮੰਤਰੀ ਦੀ ਜ਼ਰੂਰਤ ਪਈ ਹੈ ਕਿ ਹੁੱਬ ਕੇ ਕਹੇ ਅਸੀਂ ਦੇਖੋ ਕਿਸਾਨ ਕੁੱਟ ਤੇ ਅਸੀਂ ਕਿਸਾਨਾਂ ਦਾ ਉਹ ਲਾ ਲਿਆ?
ਹੂੰ ਹੂੰ
ਸਵਾਦ ਤਾਂ ਤਾਂ ਹੈ ਵੀ ਆਹ ਜਿਹੜੇ ਹੋਰਡਿੰਗਾਂ ਲਾਈਆਂ ਜਿਹੜੇ ਨੇ ਸ਼ਹਿਰਾਂ 'ਚ, ਉੱਥੇ ਲਿਖ ਕੇ ਲਿਖ ਕੇ ਲਾਉਣ ਕਿ ਅਸੀਂ ਇੰਨੇ ਕਿਸਾਨ ਗ੍ਰਿਫਤਾਰ ਕਰ ਲਏ, ਇੰਨੇ ਕਿਸਾਨ ਕੁੱਟ ਕੇ ਅਸੀਂ ਠਾ ਤੇ ਰਸਤੇ ਵਿੱਚ ਜ਼ਰੂਰਤ ਪਈ ਹੈ ਤਾਂ ਦੀ।
ਹੂੰ
ਇਹ ਡਿਫੈਂਸ ਤੇ ਆਏ ਹੋਏ ਨੇ ਹੁਣ।
ਹੂੰ
ਜੇ ਇਹ ਗੱਲ ਜੇ ਇਹਨਾਂ ਨੇ ਚੰਗੀ ਗੱਲ ਕੀਤੀ ਹੈ, ਫਿਰ ਲਾਉਣ ਹੋਰਡਿੰਗਾਂ।
ਹੂੰ ਉਹ ਤਾਂ ਕਹਿੰਦੇ ਜੀ ਅਸੀਂ ਕਿਸਾਨਾਂ ਦੇ ਨਾਲ ਆ।
ਕਿਉਂ ਬ- ਬੋਲਦੇ?
ਉਹਨਾਂ ਦੇ ਕਈ ਮੰਤਰੀ, ਉਹਨਾਂ ਸਪੀਕਰ ਸਾਹਿਬ ਦਾ ਵੀ ਬਿਆਨ ਆਇਆ ਕਿ ਜੀ ਦਿੱਲੀ ਚੱਲੋ, ਪੰਜਾਬ ਦਾ ਨੁਕਸਾਨ ਹੋ ਰਿਹਾ, ਪੰਜਾਬ ਨੂੰ ਆਰਥਿਕ ਹਾਲਤ ਆ ਜਿਹੜੀ ਕਮਜ਼ੋਰ ਹੋ ਰਹੀ ਆ।
ਟਵਾਣਾ ਸਾਹਿਬ ਟਵਾਣਾ ਸਾਹਿਬ ਦਿੱਲੀ ਵੀ ਜਾ ਰਹੇ ਸੀ, ਸਾਨੂੰ ਰੋਕਿਆ ਕੀ ਨਹੀਂ ਹੈ?
ਹੂੰ
ਰੋਕਿਆ ਉਹਨਾਂ ਨੇ ਹੈ। ਇਹੀ ਭਗਵੰਤ ਮਾਨ ਜੀ ਜਿਹੜੇ ਕਹਿੰਦੇ ਸੀਗੇ, ਬੜੇ ਬੜੇ ਬਿਆਨ ਦਿੰਦੇ ਸੀ ਵੀ ਹਰਿਆਣਾ ਸਰਕਾਰ ਨੇ ਰੋਕਤਾ, ਕਿਸਾਨ ਤਾਂ ਦਿੱਲੀ ਜਾ ਰਹੇ ਨੇ। ਇਹੀ ਕਹਿੰਦੇ ਸੀ ਕਿਸਾਨਾਂ ਨੇ ਰਸਤਾ ਨਹੀਂ ਰੋਕਿਆ, ਹਰਿਆਣਾ ਸਰਕਾਰ ਨੇ ਰੋਕਿਆ। ਅੱਜ ਇਹੀ ਕਹਿੰਦੇ ਨੇ ਕਿਸਾਨਾਂ ਨੇ ਰਸਤਾ ਰੋਕਿਆ ਹੀ ਠਾਇਆ। ਜੇ ਇਹਨਾਂ ਨੇ ਚੰਗਾ ਕੰਮ ਕਰਿਆ ਹੈ, ਫਿਰ ਉਹਦਾ ਕ੍ਰੈਡਿਟ ਲੈਣ।
ਹੂੰ
ਕ੍ਰੈਡਿਟ ਕਿਉਂ ਨਹੀਂ ਲੈ ਰਹੇ? ਕਿਉਂਕਿ ਡਰਦੇ ਨੇ ਪਿੰਡਾਂ 'ਚੋਂ ਵੀ, ਡਰਦੇ ਨੇ ਵੀ ਜੇ ਅਸੀਂ ਇਹ ਇਹ ਗੱਲ ਲੈ ਕੇ ਜਾਵਾਂਗੇ, ਕਿਸਾਨ ਕੁੱਟੇ, ਕਿਸਾਨਾਂ ਨੂੰ ਹੀ ਠਾਤਾ, ਕਿਸਾਨ ਗ੍ਰਿਫਤਾਰ ਕਰ ਲਏ, ਵੀ ਕੱਲ ਨੂੰ ਕਿਹੜੇ ਮੂੰਹ ਨਾਲ ਵੜਾਂਗੇ ਪਿੰਡਾਂ 'ਚ।
ਡਰਦੇ ਕਾਹਤੋਂ ਨੇ ਜੀ? ਹੂੰ
ਬਾਕੀ ਕੰਮਾਂ ਦਾ ਕ੍ਰੈਡਿਟ ਲੈਂਦੇ ਨੇ। ਟਵਾਣਾ ਸਾਹਿਬ, ਹਾਲਤ ਇੱਥੇ ਇਹ ਹੈ, ਤੁਸੀਂ ਦੇਖਿਆ ਹੋਊ ਕੋਈ ਜਥੇਬੰਦੀਆਂ ਨਾਲ ਗੱਲਬਾਤ ਕਰਦੇ ਕੋਈ ਮਸਲਾ ਹੁੰਦਾ ਹੈ, ਪਿਛਲੇ ਸਮਿਆਂ 'ਚ ਮੰਤਰੀਆਂ ਦੀ ਡਿਊਟੀਆਂ ਲੱਗਦੀਆਂ ਸੀ ਜਾਂ ਐਮਐਲਏ ਨੂੰ ਪਾਇਆ ਜਾਂਦਾ ਸੀ ਵੀ ਤੁਸੀਂ ਲੀਡਰਾਂ ਜਾ ਕੇ ਗੱਲ ਕਰੋ, ਉਹਨਾਂ ਦੀ ਕੀ ਸਮੱਸਿਆ ਹੈ, ਕੀ ਆਪਾਂ ਸਰਕਾਰ ਨਾਲ ਗੱਲ ਕਰੀਏ। ਉਹ ਤਾਂ ਹੈ ਹੀ ਨਹੀਂ ਕਿਤੇ। ਪੁਲਿਸ ਪੁਲਿਸ ਕਰ ਰਹੀ ਹੈ।
ਇਹ ਤਾਂ ਕਹਿੰਦੇ ਜਿਹੜਾ ਕੰਮ ਇਹ ਤਾਂ ਕਹਿੰਦੇ ਜਿਹੜਾ ਕੰਮ ਤਿੰਨ ਸਾਲਾਂ 'ਚ ਹੋਇਆ ਸੱਤਰ ਸਾਲਾਂ 'ਚ ਨਹੀਂ ਹੋਇਆ ਜੀ।
ਆਹੋ, ਇਹੀ ਤਾਂ ਕਹਿਣਾ ਵੀ ਵਿਚੋਲਗਿਰੀ ਵੀ ਪੁਲਿਸ ਕਰ ਰਹੀ ਹੈ ਤੇ ਜਿਹੜੇ ਅ, ਜਥੇਬੰਦੀਆਂ ਦੇ ਆਗੂਆਂ ਨਾਲ ਗੱਲਬਾਤ ਉਹ ਵੀ ਪੁਲਿਸ ਕਰ ਰਹੀ ਹੈ।
ਹੂੰ ਹੂੰ
ਫਿਰ ਪੁਲਿਸ ਰਾਜ ਹੀ ਹੋਇਆ ਕਿਆ ਹੋਇਆ?
ਹੂੰ
ਜਾਣੀ ਇਹ ਜਦੋਂ ਵੀ ਪੁਲਿਸ ਰਾਜ ਹੁੰਦਾ ਹੈ, ਉਦੋਂ ਪੁਲਿਸ ਨੂੰ ਦੀ- ਹੌਸਲੇ ਖੁੱਲ੍ਹ ਜਾਂਦੇ ਨੇ, ਬਾਗਾਂ ਉਹ ਨੇ। ਕੁਛ ਤਾਂ ਅ, ਹਿੰਦੁਸਤਾਨ ਦੀ ਸਰਕਾਰ ਨੇ ਵੈਸੀ ਅਧਿਕਾਰ ਵੱਧ ਦਿੱਤੇ, ਕੁਛ ਇਹਨਾਂ ਨੇ ਖੁੱਲ੍ਹੇ ਛੱਡਤੇ। ਆ ਜਿਹੜਾ ਆਹ ਕਾਂਡ ਹੋਇਆ ਹੈ ਕਰਨ ਵਾਲਾ, ਇਹਦਾ ਮਤਲਬ ਐ ਐਂ ਥੋੜ੍ਹਾ ਹੈ ਵੀ ਊਂ ਇੱਕ ਆਇਆ ਪੁਲਿਸ ਨੇ, ਉਹਨਾਂ ਦੇ ਹੌਸਲੇ ਸੀ ਬੁਲੰਦ, ਬਾਗਾਂ ਖੁੱਲੀਆਂ ਨੇ ਤਾਂ ਇਹ ਕਾਂਡ ਹੋਇਆ।
ਹੂੰ ਹੂੰ ਆਉਣ ਵਾਲੇ ਸਮੇਂ 'ਚ ਅਜਿਹੇ ਹੋਰ ਵੀ ਫਿਰ ਹੋ ਸਕਦੇ ਨੇ ਜੀ।
ਬਿਲਕੁਲ ਹੋਣਗੇ, ਬਿਲਕੁਲ। ਤੁਸੀਂ ਦੇਖਿਓ ਜੇ ਇਹੀ ਚੱਲਦਾ ਰਿਹਾ ਤੇ ਪੁਲਿਸ ਕਿੰਨਾ, ਪੁਲਿਸ ਦੀ ਧੱਕੇਸ਼ਾਹੀ ਹੋਊਗੀ ਤੇ ਕਿੰਨਾ ਅ, ਹਾਲਾਤ ਮਾੜੇ ਹੋਣਗੇ।
ਤੇ ਕਿਸਾਨਾਂ ਦੀਆਂ ਕੀ ਤਿਆਰੀਆਂ ਨੇ ਜੀ ਹੁਣ?
ਕਿਸਾਨਾਂ ਦੀਆਂ ਤਿਆਰੀਆਂ ਦੇਖੋ, ਇਮੀਡੀਏਟਲੀ ਅਠਾਈ ਤਰੀਕ ਨੂੰ ਅਸੀਂ ਸਾਰੇ ਜ਼ਿਲ੍ਹਾ ਦਫ਼ਤਰਾਂ ਤੇ ਡੀਸੀ ਦਫ਼ਤਰਾਂ ਦੇ ਉਸ ਧਰਨੇ ਦੇਵਾਂਗੇ। ਫਿਰ ਇਕੱਤੀ ਤਰੀਕ ਨੂੰ ਇਹਨਾਂ ਦੇ ਮੰਤਰੀਆਂ ਦੇ ਬਾਹਰ 'ਚ ਧਰਨੇ ਦੇਵਾਂਗੇ। ਇਨ ਬਿਟਵੀਨ ਬਾਕੀ ਜਥੇਬੰਦੀਆਂ ਨਾਲ ਰਾਬਤਾ ਹੋ ਰਿਹਾ ਹੈ, ਉਹਨਾਂ ਇਕੱਠਾ ਕਰਕੇ ਫਿਰ ਕੋਈ ਅਗਲਾ ਪ੍ਰੋਗਰਾਮ ਦੇਵਾਂਗੇ। ਇਹ ਚੱਲਦਾ ਰਿਹਾ, ਜਿਉਂ-ਜਿਉਂ ਇਹ ਜਿਉਂ-ਜਿਉਂ ਛੇੜਨਗੇ ਨਾ, ਤਿਉਂ-ਤਿਉਂ ਇਹਨਾਂ ਦਾ ਨੁਕਸਾਨ ਹੋਊ।
ਹੂੰ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਕਿਸਾਨ ਜਿਨ੍ਹਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਟਾਈਮ 'ਚ ਵੱਡੇ ਐਕਸ਼ਨ ਨੇ ਜਿਹੜੇ ਦੇਖਣ ਨੂੰ ਮਿਲਣਗੇ। ਏਕੇ ਲਈ ਵੀ ਗੱਲ ਚੱਲ ਰਹੀ ਆ, ਕਿਸਾਨ ਜਥੇਬੰਦੀਆਂ ਏਕਾ ਕਰਕੇ ਵੱਡਾ ਐਕਸ਼ਨ ਆ ਜਿਹੜਾ ਉਹ ਉਲੀਕਣਗੀਆਂ। ਫਿਲਹਾਲ ਤੁਸੀਂ ਤਾਂ ਉਹ ਸਾਨੂੰ ਆ ਗਿਆ, ਧੰਨਵਾਦ ਜੀ।